ਲਿਫਟਿੰਗ, because ਇਹ ਪਿਛਲੇ 4-5 ਦਿਨਾਂ ਤੋਂ ਜੋ ਪੀਕ ਅਰਾਈਵਲ ਆ ਰਹੀ ਹੈ, ਸੋ ਜਦੋਂ ਅਰਾਈਵਲ ਸਾਡੀ 1 ਲੱਖ ਵੀ ਆਈ ਹੈ, 80 ਵੀ ਆਈ ਹੈ, ਹੁਣ 60 65 ਤੇ ਆਈ ਹੈ। ਸੋ ਇਹ ਇੱਕ ਹਫਤਾ ਲਗਾਤਾਰ ਇਸ ਤਰ੍ਹਾਂ ਚੱਲੇਗੀ। ਸੋ Gurdaspur ਮੰਡੀ ਦੇ ਵਿੱਚ ਅਸੀਂ ਇਸੇ ਕਰਕੇ ਅੱਜ ਮੀਟਿੰਗ ਰੱਖੀ ਹੈ। ਜਿੱਥੇ ਜਿੱਥੇ ਕੋਈ ਨਹੀਂ ਕੰਟਰੈਕਟਰ ਪਰਫਾਰਮ ਕਰ ਰਿਹਾ, ਉੱਥੇ ਡੀਐਮਸ ਨੂੰ ਹਦਾਇਤਾਂ ਕਰ ਦਿੱਤੀਆਂ ਨੇ ਕਿ ਜਿਹੜਾ ਜੋ ਵੀ ਤੁਸੀਂ ਤੁਹਾਡੇ ਪੱਧਰ ਤੇ ਕਾਰਵਾਈ ਹੋਣ ਵਾਲੀ, ਉਹ ਕਾਰਵਾਈ ਕਰਕੇ ਐਡੀਸ਼ਨਲ ਰਿਸੋਰਸਸ ਮੋਬਿਲਾਈਜ਼ ਕਰਕੇ ਉਹ ਲਿਫਟਿੰਗ ਤੁਰੰਤ ਫੌਰੀ ਤੌਰ ਤੇ ਕਰਵਾਈ ਜਾਵੇ। ਅਸੀਂ ਜੀ ਇਹਨਾਂ ਸਾਰੇ ਡੀਐਮਸ ਨੂੰ ਇੰਸਟਰਕਸ਼ਨ ਦੇ ਦਿੱਤੀਆਂ ਨੇ ਕਿ ਜਿੰਨਾ ਵੀ ਪਰਚੇਜ਼ਡ ਸਟਾਕ ਹੈਗਾ, ਇਸ ਨੂੰ ਪ੍ਰਾਇਓਰਿਟੀ ਤੇ ਲਿਫਟ ਕਰਨਾ ਹੈ ਐਂਡ ਇਨ ਕੇਸ ਕੋਈ ਵੀ ਟਰਾਂਸਪੋਰਟਰ, ਕੋਈ ਵੀ ਜਿਸਨੇ ਇਹ ਕੰਮ ਲਿਆ, ਉਹ ਨਹੀਂ ਪਰਫਾਰਮ ਕਰ ਰਿਹਾ, ਜੋ ਕੰਟਰੈਕਟ ਦੇ ਵਿੱਚ ਕੰਡੀਸ਼ਨਸ ਨੇ, ਉਸ ਅਨੁਸਾਰ ਅਗਲੀ ਕਾਰਵਾਈ ਕਰਕੇ ਆਲਟਰਨੇਟਿਵ ਐਕਸਪਲੋਰ ਕੀਤੇ ਜਾਣ, ਸੋ that ਜਿਹੜੀ ਮੈਕਸਿਮਮ ਲਿਫਟਿੰਗ ਹੈਗੀ ਹੈ, ਉਹ ਵੱਡੀਆਂ ਮੰਡੀਆਂ ਦੇ ਵਿੱਚ ਕੀਤੀ ਜਾ ਸਕੇ। ਜਿਹੜਾ ਵੀ ਪਰਚੇਜ਼ ਸਟਾਕ ਹੈ, ਉਸ ਦੀ ਲਿਫਟਿੰਗ ਸਪੇਸ ਵੀ, ਉਹਨਾਂ ਦੀ ਜਿਹੜੀ ਨਵੀਂ ਫਸਲ ਆ ਰਹੀ, ਉਸ ਵਾਸਤੇ ਸਪੇਸ ਵੀ ਇੰਸ਼ੋਰ ਕਰਾਂਗੇ, ਪਲੱਸ ਜਿਹੜੀ ਲਿਫਟਿੰਗ ਹੈਗੀ, ਉਸ ਨੂੰ ਮੈਕਸਿਮਾਈਜ਼ ਕਰਾਂਗੇ। ਪੇਮੈਂਟ ਸਾਰੀਆਂ ਸਾਰੀਆਂ ਇਨ ਟਾਈਮ ਹੋ ਰਹੀਆਂ ਨੇ। ਸੋ ਲਿਫਟਿੰਗ ਦਾ ਇਸ਼ੂ ਹੈ, ਉਸ ਨੂੰ ਅਸੀਂ ਹੋਰ ਐਕਸਪੀਡਾਈਟ ਕਰਾਂਗੇ।
Thank you.